ਕੁਲਦੀਪ।
ਅੱਛਾ, ਓਕੇ, ਇਹ ਪਹਿਲਣ ਕੱਟੀ ਆ ਸੱਜਣੋ, ਸਾਰੀ ਡਿਟੇਲ ਆ ਵੀਡੀਓ 'ਚ। ਸੋਚਿਆ ਪਹਿਲਣ ਕਰਕੇ ਤੁਹਾਨੂੰ ਮੈਂ ਧਾਰਾਂ ਧੂਰਾਂ ਵਿਖਾ ਦਿਆਂ। ਵੇਖੋ, ਤੇ ਕੱਟਾ ਇਹਨੂੰ ਫੜਾ ਦਈਏ। ਓਕੇ, ਨਹੀਂ ਠੀਕ ਆ, ਪੰਜਾਂ ਚਾਰਾਂ ਦਿਨਾਂ ਦੀ ਸੂਈ, ਓਕੇ ਰਿਪੋਰਟ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਬਲਵਿੰਦਰ ਵੀਰ ਦੇ ਘਰੋਂ ਤੁਹਾਨੂੰ ਚਾਰ ਐਨੀਮਲ ਵਿਖਾ ਦੇਣੇ ਆ, ਤੇ ਇਹ ਵੀ ਨੋਟ ਕਰਿਓ ਵੀ ਚਾਰੇ ਸੂਏ ਸਵਾਏ। ਵੱਡਾ ਵਾਧਾ ਹੋ ਜਾਂਦਾ ਸੱਜਣੋ, ਕਿਉਂਕਿ ਸੋਇਆ ਸਵਾਇਆ ਪਸ਼ੂ ਜਿਹੜਾ ਖਰੀਦਣਾ ਸੌਖਾ ਹੋ ਜਾਂਦਾ। ਤੇ ਇੱਕ ਅੱਜ ਵਹਿੜ ਲਿਆਇਆ ਬਲਵਿੰਦਰ ਵੀਰ ਲੱਭ ਕੇ, ਕੀ ਜਿਵੇਂ ਕਹਿ ਦਈਏ ਨਾ ਵੀ ਕੀ ਕਹਿਣੇ ਤਾਂ ਕੀ ਕਹਿਣੇ ਵਾਲੀ ਗੱਲ ਹੀ, ਐਨ ਮੱਲਾਂ ਵਰਗੀ ਆ ਥੱਲਿਓਂ। ਵੇਖੋ ਕਿਵੇਂ ਤਣੀ ਫਿਰਦੀ ਆ ਤੇ ਬੜਾ ਸੋਹਣਾ ਰੰਗ ਰੂਪ ਆ, ਸੂਈ ਸੂਈ ਸਵਾਈ ਆ, ਬੜੀ ਸ਼ਾਨਦਾਰ ਥਣ ਥੁਣ ਲੱਗਾ ਕਰਮਾਂ ਵਾਲੀ ਨੂੰ, ਤੇ ਚੰਗਾ ਦੁੱਧ ਇਹਦੇ ਕੋਲੇ ਜਿਹੜਾ ਤਿਆਰ ਆ। ਤੇ ਇੱਕ ਆਹ ਆ ਗਈ ਵੱਡੇ ਢਾਂਚੇ ਦੀ, ਮੈਂ ਇਹਦੀ ਵੀ ਡਿਟੇਲ ਲੈ ਲਾਂਗੇ। ਇੱਕ ਗਾਂ ਮੂਰਤ ਵਰਗੀ ਕੱਟੀ ਖੜੀ ਆ ਸੱਜਣੋ, ਬੜਾ ਹੀ ਸ਼ਾਨਦਾਰ, ਮੰਨ ਕੇ ਚੱਲੋ ਵੀ ਸਰੀਰਕ ਢਾਂਚਾ ਤੇ ਬੜਾ ਚੰਗਾ ਹੀ, ਦੁੱਧ ਤੋਂ ਸਟਾਰਟ। ਤੇ ਇੱਕ ਅੱਗੇ ਪਰੇ ਨੀਲੀ ਰਾਵੀ ਦਾ ਪੱਖ ਰੱਖਦੀ ਝੋਟੀ, ਉਹਦੀ ਵੀ ਡਿਟੇਲ ਲੈਨੇ ਆ। ਜਿਹੜਾ ਵੀ ਪਸ਼ੂ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਇਹਨਾਂ ਤੇ ਖਰਚ ਕਰਨੇ ਆ। ਆਜੋ ਡਿਟੇਲ ਲਈਏ, ਇਹਦੇ ਤੋਂ ਕਰਦੇ ਆ ਆਪਾਂ ਸ਼ੁਰੂ। ਪਹਿਲਾਂ ਕਰਮਾਂ ਵਾਲੀ ਤੋਂ, ਜਿਹੜੀ ਬਾਹਲੀ ਕਾਹਲੀ ਆ ਵੀ ਇਹਨੂੰ ਪਹਿਲਾਂ ਆਪਾਂ ਕਰੀਏ ਵੀਡੀਓ ਦੇ ਵਿੱਚ ਕਵਰ। ਤੇ ਆਜੋ ਅੱਗੇ ਅੱਗੇ ਆਪਾਂ ਮਈਆਂ ਦੀ ਵੀ ਡਿਟੇਲ ਲੈਨੇ ਆ ਬਲਵਿੰਦਰ ਵਲਟੋਹੇ ਵਾਲੇ ਸੱਜਣ ਤੋਂ। ਬਲਵਿੰਦਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ ਰਾਜੀ ਬਾਈ, ਸਿਹਤਾਂ
ਮੇਰਾ ਦਾਤੇ ਦੀਆਂ, ਤੁਸੀਂ ਸੁਣਾਓ?
ਐ ਸਾਡੀਆਂ ਵਧੀਆ ਗੁਰੂ ਰਾਮਦਾਸ ਐ ਕਿਰਪਾ ਮਾਲਕ ਦੀ ਵਧੀਆ।
ਚੜ੍ਹਦੀ ਕਲਾ ਨਾ? ਤੇ ਓਕੇ ਰਿਪੋਰਟ। ਅੱਜ ਤਾਂ ਫਿਰ ਚੱਟੇ ਠੋਕੇ ਆ ਹਨਾ?
ਆ ਦਸ ਕੁ ਮਿੰਟ ਨਾ ਗਵਾਂਢ ਖੰਡ ਪਾਠ ਦਾ ਪ੍ਰੋਗਰਾਮ ਸੀ, ਉੱਥੇ ਹਾਜ਼ਰੀ ਲਵਾ ਕੇ ਆਏ ਆ।
ਹਾਂ, ਉੱਥੇ ਪਕੌੜੇ ਪਕੌੜੇ ਖਾ ਕੇ ਆਇਆ ਹੋਊਗਾ।
ਖਾ ਆਏ, ਖਾ ਆਏ।
ਠੀਕ ਆ, ਤੇ ਓਕੇ ਰਿਪੋਰਟ ਨਾ?
ਹਾਂ, Okay okay okay.
Address ਆਪਣਾ?
ਐਡਰੈਸ ਹੈਗਾ ਨਾਮ ਬਲਵਿੰਦਰ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਮੋਬਾਈਲ ਹੈਗਾ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ
ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ, ਇਹਦੇ ਤੇ ਕਰੇ ਕੋਈ ਵੀ ਕਨੈਕਟ ਹਨਾ।
ਇਕਿਆਸੀ। ਕਨੈਕਟ। ਹਾਂ, ਮਾਲ ਹੋ ਜਾਂਦਾ ਰਹਿੰਦਾ।
ਤੇ ਮਾਲ ਆਉਂਦਾ ਜਾਂਦਾ ਰਹਿੰਦਾ,
ਮਾਲ ਤੁਹਾਡੇ ਮਗਰੋਂ ਦੋ ਦੋ ਤਿੰਨ ਤਿੰਨ ਪਸ਼ੂ ਵੱਜਦੇ ਰਹੇ ਤੇ ਲੋਕਲ ਲਗਲ ਵਿਕੀ ਵੁਕੀ ਗਏ, ਆਈ ਜਾਂਦਾ।
ਵਿਕ ਜਾਂਦਾ, ਘਰੇ ਵੀ ਗਾਹਕ ਆਈ ਜਾਂਦਾ, ਕੋਈ ਸ਼ੱਕ ਨਹੀਂ ਹਨਾ।
ਹਾਂ,
ਤੇ ਬਲਵਿੰਦਰ ਵੀਰੇ, ਇਹ ਤੋਂ ਸ਼ੁਰੂ ਕਰੀਏ ਤਾਂ ਵੱਛੀ ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਜੀ,
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤੀ ਵੀ ਦੂਜਾ ਸੂਈ ਆ।
ਦੂਜਾ ਸੂਈ ਹੈ।
ਕਿੰਨੇ ਦਿਨਾਂ ਦੀ ਸੂਈ ਤੇ ਕਿੰਨੇ ਦੁੱਧ ਤੇ ਆ ਗਏ?
ਇਹਨੂੰ ਅੱਜ ਤਿੰਨ ਦਿਨ ਹੋ ਗਏ, ਚਾਰ ਦਿਨ ਸੂਈ ਨੂੰ, ਤੇ ਸਤਾਰਾਂ ਅਠਾਰਾਂ ਕਿਲੋ ਮਤਲਬ ਦੁੱਧ ਮੰਨ ਲਓ, ਬੋਲਾ ਮੰਨ ਲਓ ਤਿਆਰ ਹੈ,
ਓਕੇ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ ਸਤਾਰਾਂ ਅਠਾਰਾਂ ਕਿਲੋ ਹਾਜ਼ਰ ਆ।
ਹਾਜ਼ਰ ਆ।
ਤੇ ਕਿੰਨਾ ਦੁੱਧ ਦੇਊਗੀ ਐਤਕੀ?
ਵੀਹ ਤੋਂ ਬਾਈ ਕੱਢੂਗੀ।
ਕੱਢ ਦੂਗੀ ਹਨਾ।
ਹਾਂ, ਵੀਹ ਤੋਂ ਬਾਈ।
ਬੱਚਾ ਵੱਛਾ ਕਿ ਵੱਛੀ?
ਵੱਛਾ ਵੱਛਾ ਵੱਛਾ
ਮਗਰ ਆ ਗਿਆ ਵੱਛਾ। ਠੀਕ ਆ। ਤੇ ਤਾਜੇ ਨਾੜੂਏ ਤੇ ਹੀ ਆ ਹਨਾ?
ਗਿੱਲਾ ਨਾਲ ਤਾਂ ਖਾ ਗਈ ਹੁਣ ਤਾਂ ਨਹੀਂ ਹੈਗਾ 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 ਨਾਲ ਨਾਲ ਹੀ।
ਨਹੀਂ ਹੈਗਾ, ਹੈਗਾ ਹੈਗਾ ਨਾੜੂਆ ਨਾਲ ਹੀ ਆ। ਤੇ ਵੱਛੀ ਹੁੰਦੀ ਬੜਾ ਵਾਧਾ ਹੀ ਹੈ ਨਾ।
ਹਾਂ, ਵੱਛੀ ਦੇ ਡੱਬ ਡੁੱਬ ਸੋਹਣੇ ਸੀ, ਚਲੋ ਇੰਨਾ ਵਾਧਾ ਹੋ ਜਾਂਦਾ ਘਰ ਰੱਖਣ ਵਾਲੇ।
ਹਾਂ, ਤੇ ਕਿੱਧਰ ਗਿਆ ਆਪਣਾ ਸ਼ੇਰ ਕੱਢੀਏ?
ਆ ਰੇ ਲੈ ਮੈਂ ਤੋੜ ਦਿੰਦਾ।
ਹਾਂ, ਤੂੰ ਹੀ ਤੋਰ ਦੇ ਚੱਲ, ਐਵੇਂ ਡਰਾ ਡਰੂ ਹੀ ਨਾ ਦੇਵੇ।
ਆਹੋ, ਆਹ ਤਾਂ ਨਹੀਂ ਪਤਾ।
ਵੇਖਿਓ ਸੱਜਣੋ, ਤੁਰਦੀ ਗਊ ਦਾ ਲੇਵਾ ਭਾਂਡਾ, ਜਿਵੇਂ ਨਾ ਕਹਿ ਦਈਏ ਵੀ ਮੰਡੀ 'ਚ ਫਿਰਦੀ ਹੁੰਦੀ ਆ ਤੇ ਕੋਈ ਦੋ ਰਹਿਆ ਨਹੀਂ। ਤੇ ਭੁਲੇਖਾ ਨਾ ਖਾ ਜਿਓ, ਦੁੱਧ ਬੜਾ ਚੰਗਾ ਗਾਂ ਦੇ ਕੋਲੇ ਤੇ ਲੇਵਾ ਫਿਰ ਹੋਣਾ ਹੀ ਚਾਹੀਦਾ। ਕਮਾਲਾ ਕਮਾਲਾ ਕਮਾਲ, ਨੇੜਿਓਂ ਫੜਿਆ ਕਰ।
ਮੂੰਹ ਤੇ ਲਾਗੋ ਫੜ ਵੱਛੀ, ਮੂੰਹ ਤੇ ਲਾਗੋ। ਲੈ ਮੈਂ ਹੀ ਤੋੜਦਾ, ਕੰਮ ਲੰਮੇ ਕਰ ਦਿੰਦਾ।
ਹਾਂ, ਕੋਈ ਨਹੀਂ।
ਲੈ ਇੱਧਰ ਵਾੜਦੀ ਉਹ ਕੰਮ ਕਰੀ।
ਵੇਖੋ ਸੱਜਣੋ, ਤੇ ਬਲਵਿੰਦਰ ਵੀਰ ਚੋਣ ਚਾਣ ਤਾਂ ਇੱਕ ਨੰਬਰ ਨਾ।
ਚੋਣੇ ਆਪਾਂ ਚਵਾ ਦਿੰਨੇ, ਧਾਰਾਂ ਵਿਖਾਈਏ ਜ਼ਰੂਰ ਕੇ
ਅੱਛਾ, ਧਾਰਾ ਵਿਖਾ ਦਈਏ ਨਾ, ਉਹ ਥੋੜਾ ਜਿਹਾ ਸੌਖਾ ਹੋ ਜੂ ਹਨਾ।
ਹੋ ਜਾਂਦਾ ਕੰਮ।
ਨਹੀਂ ਠੀਕ ਆ। ਵੇਖੋ ਸੱਜਣੋ ਕਿਵੇਂ ਤਣੀ ਫਿਰਦੀ ਨਾ ਕਰਮਾਂ ਵਾਲੀ, ਤੇ ਹਰ ਪੱਖ ਤੋਂ ਪੂਰੀ ਵੱਛੀ। ਇਹ ਆ ਕਿ ਕ੍ਰਾਸ ਅੰਗ ਆ, ਗਰਮੀ ਦੇ ਵਿੱਚ ਵੀ ਨਜ਼ਾਰਾ ਦੇਊਗੀ ਤੇ ਸਰਦੀ ਦੇ ਵਿੱਚ ਵੀ। ਤੇ ਆਹ ਵੇਖੋ ਬੱਚਾ ਵੀ ਛੱਡਤਾ ਵੀ, ਐ ਨਹੀਂ ਹੈਗਾ ਬਿਨ ਬੱਚੇ ਤੋਂ ਚੋਣ ਬਹਿ ਗਏ ਆ ਵੀ ਥੋੜਾ ਜਿਹਾ ਉਹ ਲੱਤ ਕੱਢ। ਤੇ ਬਲਵਿੰਦਰ ਵੀਰੇ, ਉਹ ਆਮ ਕਈ ਬੰਦੇ ਵੰਗਾ ਵੰਗਾ ਲਾਉਂਦੇ ਗਾਂ ਨੂੰ।
ਇਹ ਬਹੁਤ ਹੀ ਸਲਾਗ ਗਿਆ, ਭਾਵੇਂ ਦਿਹਾੜੀ ਦੀ ਦਸ ਹਰੀ ਚੋਲੋ, ਬਹੁਤ ਹੀ ਜ਼ਿਆਦੀ ਆ।
ਅੱਛਾ, ਵੀ ਐਡੀ ਮਿੱਠੀ ਆ।
ਤੁਹਾਡੇ ਸਾਹਮਣੇ ਚੋਣੀ ਹੈ ਕਿ ਨਹੀਂ?
ਹਾਂ
ਇਹਨੇ ਲਾਤੀ ਨਹੀਂ ਲਿਆਉਣੀ ਤੇ ਹਾਂ, ਏਡੀ ਸਲਾਗ ਗਿਆ।
ਠੀਕ ਆ। ਤੇ ਜੇ ਆਪਾਂ ਪਾਉਣਾ ਚਾਹਵੇ ਕੋਈ ਸੱਜਣ ਵੰਗਾ ਲੈ ਤਾਂ ਲਊ ਹਨਾ?
ਪਾਲੇ ਪਾਲੇ ਕੋਈ ਹਾਂ ਉਹਦੀ ਵੀ ਆ, ਪਰ ਇਹ ਵੀ ਮੈਂ ਦੋ ਡੰਗ ਘਰੇ ਚੋਈ ਹੈ ਨਾ, ਨਾ ਪੀੜੀ ਡਾਹ ਕੇ ਚੋਣੀ ਆਪਾਂ।
ਠੀਕ ਆ। ਤੇ ਕੋਈ ਵਾਸਤਾ ਨਹੀਂ, ਲੱਤ ਨਹੀਂ ਪੁੱਟਦੀ। ਠੀਕ ਆ।
ਲੈ ਆ,
ਪਸਮਾ ਕਰਕੇ ਊਂ ਤਾਂ ਠੋਕ ਗਈ ਇਕੱਲੇ।
ਬੜੀ ਚਵਾਈ ਵੀ ਬੜੀ
ਅੱਛਾ, ਨਹੀਂ ਠੀਕ ਆ। ਬੰਦਾ ਚਾਹੀਦਾ ਚੋਣ ਵਾਲਾ ਇਹਨੂੰ
ਹੈ। ਦੋ ਪਾਸੇ ਬਹਿ ਗਏ, ਦੋ ਪਾਸੇ ਬਹਿ ਗਏ।
ਹਨਾ, ਵੀ ਐਨ ਵਰਦੀ ਆ। ਤੇ ਦੁੱਧ ਵੀ ਚੱਟਾ ਨਹੀਂ ਯਾਰ ਹਨਾ।
ਚਿੱਟਾ ਫੈਂਡ ਪੰਜ ਆ,
ਅੱਛਾ, ਪੰਜ ਫੈਂਟ ਆਉਂਦੀ ਆ।
ਪੂਰੀ ਪੰਜ ਫੈਂਡ ਦੀ ਆਈ
ਠੀਕ ਆ। ਦੂਜਿਆਂ ਚੋਂ ਵੀ ਮਾਰ ਗਏ ਦੋ ਦੋ।
ਹਾਂਜੀ। ਉਹ ਥੋੜੀ ਜਿਹੀ ਹੌਲੀ ਕਰਦੀ।
ਠੀਕ ਆ।
ਸੱਜਣੋ, ਦੂਜੇ ਥਣਾਂ ਦੀ ਵੀ ਚਵਾਈ ਚੈੱਕ ਕਰ ਲਓ। ਤੇ ਬਾਲਟੀ ਆ ਗਈ ਆ ਤਾਂ ਨੂੰ। ਵੇਖੋ, ਹਜੇ ਰੰਗ ਮੰਨ ਲਾ ਬੌਲੇ ਵਾਲਾ ਹੀ ਆ, ਹਨਾ?
ਬੋਲੇ ਵਾਲਾ ਬੋਲੇ ਵਾਲਾ ਆ। ਚੌਥਾ ਦਾ ਸੁੱਜਣ ਸੂਈ ਨੂੰ ਆ।
ਹਾਂ, ਨਾੜੂਆ ਨਾਲ ਆ ਬੱਚੇ ਦਾ। ਤੇ ਬਲਵਿੰਦਰ ਵੀਰੇ, ਚੋਂਦੇ ਚੋਂਦੇ ਨਾਲ ਗੱਲਾਂ ਬਾਤਾਂ ਕਰੀ ਚੱਲੀਏ ਤੇ ਇਹਦਾ ਰੇਟ ਕੀ ਰਹੂਗਾ ਅੱਜ ਵੈੜ ਦਾ?
ਉਹਦੀ ਗਾਂ ਭਾਵੇਂ ਪਚਵੰਜਾ ਦੀ ਵੇਚ ਦਿੰਦੇ ਤੇ ਆਪਾਂ ਬਵੰਜਾ ਦੀ ਵੀ ਨਹੀਂ ਦੇਣੀ, ਪੂਰੇ ਪੰਜਾਹ ਦੀ ਗਾਂ।
ਹਾਂ,
ਹਾਂ ਨਾ, ਜੈਸ ਨੋ ਹੀ ਆ ਬਸ,
ਪੰਜਾਹ ਹਜ਼ਾਰ ਦੀ ਯੈਸ ਨੋ, ਬਾਈ ਕਿਲੋ ਵਾਲੀ ਕ੍ਰਾਸ ਅੰਗ ਦੀ ਵੱਛੀ, ਕੀ ਕਹਿਣੇ।
ਜੈਸ ਨੋ। ਹਾਂ,
ਬਾਕੀ ਗਾਂ ਦਾ ਬਾਜ਼ਾਰ ਵੀ ਬਹੁਤ ਆ,
ਬਹੁਤ ਬਹੁਤ ਗਾਂ ਕਾਹਦੀ ਮੱਝ ਹੀ ਆ ਕਿ ਪੰਜ ਫੈਂਡ ਆ ਤੇ ਸਤਾਰਾਂ ਅਠਾਰਾਂ ਕਿਲੋ ਇਸ ਟਾਈਮ ਦੁੱਧ ਆ, ਤੇ ਜੇ ਵੀਹ ਤੋਂ ਬਾਈ ਕੱਢਣਾ ਹੀ ਕੱਢਣਾ ਇਹਨੇ ਜੀ।
ਹਨਾ? ਹਾਂ ਆ ਤੇ ਵੀਹ ਬਾਈ ਕਿਲੋ ਦੁੱਧ ਦੇਣਾ ਇਹਨੇ। ਵਾਕਿਆ ਹੀ ਕੀ ਕਹਿਣੇ।
ਹਾਂ,
ਨਹੀਂ ਠੀਕ ਆ। ਤਾਂ ਸੱਜਣੋ, ਪੰਜਾਹ ਹਜ਼ਾਰ ਦੇ ਵਿੱਚ ਦਵਾਉਣ ਲੱਗੇ ਤੁਹਾਨੂੰ ਵਲਟੋਹੇ ਨਗਰ ਦੇ ਵਿੱਚੋਂ ਬੜੀ ਸ਼ਾਨਦਾਰ ਵੈੜ ਤੇ ਚੰਗਾ ਦੁੱਧ ਪਾਊਗੀ ਕਰਮ ਵਾਲੀ, ਕਿਉਂਕਿ ਲੇਵੇ ਭਾਂਡੇ ਦੀ ਬੜੀ ਖਬਰਦਾਰ ਓਕੇ ਰਿਪੋਰਟ ਆ। ਤੇ ਆਜੋ ਅੱਗੇ ਡਿਟੇਲ ਆਪਾਂ ਲੈ ਲਈਏ ਮੱਝ ਦੀ। ਮੱਝ ਦਾ ਕੀ ਲੇਖਾ ਜੋਖਾ, ਬੰਦੇ ਕਰਾ ਸ਼ਿਰਾ ਇਹਨੂੰ ਪਿੱਛੇ ਕਰਕੇ।
ਇੱਥੇ ਬੰਦ, ਇੱਧਰ ਯਾ ਇਹਨੂੰ ਨਾ ਨਾ
ਤੇ ਆਖ ਬਲਵਿੰਦਰ ਵੀਰੇ ਦੁੱਧ ਫੜਾ ਕੇ ਇਹਨੂੰ।
ਇੱਥੇ ਬੰਦ, ਦੁੱਧ ਰੱਖਿਆ ਘਰੇ ਚੰਗਾ। ਮੈਂ ਤੋਰ ਕੇ ਵਿਖਾਉਣਾ ਆ ਗਿਆ।
ਤੇ ਸਾਹਿਬ ਇਹ ਮੈਂ ਆਪਣੀ ਦਾ ਕੀ ਲੇਖਾ ਜੋਖਾ?
ਇਹ ਅਗਲੇ ਥਾਂ ਦੀ ਤੇਲ ਜੀ ਅੱਠ ਸੱਤ ਤਾਰਾਂ ਆਉਂਦੀਆਂ ਵਾ,
ਅਗਲੇ ਥਾਂ ਦੀ ਤਿਲ ਆ, ਠੀਕ ਆ।
ਤੇਲ ਆ। ਹਾਂ, ਇਹਦਾ ਆ ਬੱਚਾ ਜੀ, ਇਹਨੂੰ ਪੰਜ ਛੇ ਦਿਨ ਸੂਈ ਨੂੰ ਚੱਲੇ ਆ ਤੇ ਮਾਲਕਾਂ ਦਾ ਦੁੱਧ ਗਿਆਰਾਂ ਕਿਲੋ ਦੱਸਿਆ, ਆਪਾਂ ਕਿਲੋ ਘੱਟ ਦੱਸਾਂਗੇ, ਦਸ ਕਿਲੋ।
ਆਹ ਹਾਲਾ, ਠੀਕ ਆ। ਦਸ ਕਿਲੋ, ਓਕੇ।
ਹਾਂ, ਦਸਾਂ ਕਿਲੋ ਵਾਲੀ ਗਰੰਟੀ ਦਿਆਂਗੇ।
ਦਸ ਕਿਲੋ ਦੁੱਧ ਇਹਦੇ ਕੋਲੇ ਤਿਲ ਕੋਲੇ।
ਨੈਟ ਨੈਟ ਤੇ ਚਵਾਈ ਇਹਨੂੰ ਵੀ ਬੜੀ ਲੱਗੀ, ਕੱਟਾ ਕੱਟਾ
ਬੱਚਾ ਕੱਟਾ ਕੇ ਕੱਟੀ? ਕੱਢੀ ਖਾਂ ਬਾਹਰ। ਲਓ ਵੀ ਸੱਜਣੋ, ਤੋਰ ਚੈੱਕ ਕਰਿਓ। ਅਗਲੇ ਥਣ ਦੀ ਤਿਲ ਆ, ਇਹ ਨੋਟ ਕਰ ਲਿਓ। ਮਗਰ ਕੱਟਾ, ਪੰਜਾਂ ਚਾਰਾਂ ਦਿਨਾਂ ਦੀ ਸੂਈ ਤੇ ਭਾ ਤੁਹਾਡੇ ਜਮਾਂ ਵੱਤ ਵਾਲਾ ਹੀ ਕਰਾਵਾਂਗੇ, ਕਿਉਂਕਿ ਤੇ ਚੋਣ ਚਾਣ ਤਾਂ ਬਲਵਿੰਦਰ ਵੀਰੇ ਬੜਾ ਚੰਗਾ ਹੋਊ,
ਚੋਣ ਤਾਂ ਆਂਦੀ ਮੈਨੂੰ ਹੀ ਲੱਗਾ ਤੇ ਏਡੀ ਪੋਲੀ ਚੋਣ ਆ ਵੀ ਦਸ ਸਾਲ ਦਾ ਬੱਚਾ ਚੋ ਸਕਦਾ ਇਹਨੂੰ, ਕੁੜੀ ਚੋਲੇ ਮੁੰਡਾ ਚੋਲੇ।
ਹਨਾ? ਠੀਕ ਆ, ਓਕੇ,
ਸਲਾਗੇ ਵੀ ਬਹੁਤ ਐ, ਲੱਤ ਨਹੀਂ ਗਾਂਹ ਕਰਨੀ।
ਠੀਕ ਆ।
ਹਾਂ,
ਵੇਖੋ ਸੱਜਣੋ, ਤੇ ਆ ਇਹਦੇ ਕੋਲੇ ਬੱਚਾ ਜਿਹੜਾ ਕੱਟਾ। ਤੇ ਸਾਹਿਬ ਇਹਦਾ ਰੇਟ ਫਿਰ?
ਰੇਟ ਕੁਲਦੀਪ ਇਹਦਾ ਫੰਡਰਾਂ ਵਾਲਾ ਹੀ ਆ, ਡਿਮਾਂਡ ਆ ਪਚਵੰਜਾ ਤੇ ਪੂਰੇ ਇਹ ਵੀ ਪੰਜਾਹ ਦੀ ਦੇ ਦਈਏ,
ਅੱਛਾ, ਹਾਂ, ਮੁੱਲ ਪਚਵੰਜਾ ਹਜ਼ਾਰ ਰੁਪਈਆ ਤੇ ਪੰਜਾਹ ਦੀ ਦੇ ਦਈਏ।
ਪੰਜਾਹ ਦੀ ਦੇ ਦਈਏ ਇਹ ਵੀ।
ਤੇ ਬਾਕੀ ਜਿਹੜਾ ਕੋਈ ਫੋਨ ਲਾਊਗਾ ਹੁਣ ਦੁੱਧ ਵਾਲੇ ਨੂੰ ਤਾਂ ਨਹੀਂ ਮਾੜੀ, ਦਸ ਕਿਲੋ ਦੁੱਧ ਫਿਰ ਯਾਰ, ਹਨਾ?
ਮਾੜੀ ਕਿਉਂ, ਫੰਡਰਾਂ ਦਾ ਭਾਅ ਆ, ਦਸ ਕਿਲੋ ਦੁੱਧ ਆ, ਤਾਜੀ ਸੂਈ, ਫਿਰ ਪੰਜਾਂ ਚੌਂ ਦਿਨਾਂ ਦੀ ਸੂਈ ਜੀ।
ਤਾਜੀ ਸੂਈ। ਨਹੀਂ ਠੀਕ ਆ, ਜਮਾਂ ਹੀ ਹਨਾ, ਓਕੇ ਰਿਪੋਰਟ ਵਾਲਾ ਕੰਮ ਹੀ ਆ।
ਹਾਂ, ਰਿਪੋਰਟ ਵਾਲਾ ਕੰਮ।
ਤੇ ਆਹ ਝੋਟੀ ਤੇ ਆ ਕੇ ਹੁਣ ਇਹਦਾ
ਹਾਂ, ਇਹ ਝੋਟੀ ਵੀ ਗਿੱਲਾ ਨਾੜੂ ਜੇ, ਪਰਸੋਂ ਰਾਤ ਦੀ ਸੂਈ ਜੇ।
ਪਰਸੋਂ ਰਾਤ ਦੀ ਸੂਈ, ਗਿੱਲਾ ਨਾੜੂਆ,
ਹਾਂ, ਗਿੱਲਾ ਨਾੜੂ, ਇਹ ਥੱਲੇ ਇਸ ਟਾਈਮ ਦੁੱਧ ਤੇਰਾਂ ਕਿਲੋ ਦੇ ਲਗਭਗ ਆ।
ਤੇਰਾਂ ਕਿਲੋ ਦੁੱਧ ਇਹਦੇ ਕੋਲੇ ਹੈ।
ਹਾਂ, ਕਿਉਂ ਤਾਂ ਦੀ ਮੈਨੂੰ ਹੀ ਲੱਗਾ ਤੇ
ਤੇ ਚੋਣ ਚਾਣ ਭਾਊ ਜੀ ਥਾਣੇ ਦਾ ਐ ਲੱਗਦਾ ਜਿਵੇਂ ਕਰੜੀ ਵਾਲਾ ਬੋਲੀ ਜਮਾ।
ਨਾ ਨਾ ਧਾਰਾਂ ਮਰਵਾ ਦਿੰਦੇ ਆਂਦੇ ਕੋਲੀ ਕੋਲੀ।
ਤੇ ਬੱਚਾ ਇਹਦੇ ਕੋਲੇ ਵੀ ਕੱਟਾ।
ਇਹਦੇ ਕੱਟਾ ਤੇ ਤਿੰਨ ਕੱਟੇ ਤੇ ਇੱਕ ਵੱਛਾ ਕੰਮ ਸਾਰੇ।
ਠੀਕ ਆ। ਤੇ ਸੂਆ ਇਹ ਕਿਹੜਾ ਸੂਈ ਹੈ?
ਇਹ ਦੂਜਾ ਸੂਈ, ਛਿੱਗੀ ਜੇ ਮੂੰਹ,
ਦੂਜਾ ਸੂਈ ਹੈ, ਛਿੱਗੀ ਮੂੰਹੋਂ। ਤੇ ਪਹਿਲੇ ਨੇ ਫਿਰ ਦੁੱਧ
ਪਹਿਲਾਂ ਨੇ ਬਾਰਾਂ ਤੇਰਾਂ ਕਿਲੋ ਕੱਢਿਆ, ਤੇਰਾਂ ਕਿਲੋ ਬੌਲਾ ਤਿਆਰ, ਬੌਲਾ ਤਿਆਰ ਆ।
ਹੁਣ ਇਹਦੇ ਕੋਲੇ ਤੇਰਾਂ ਕਿਲੋ ਦੁੱਧ ਆ, ਪੰਜਾਂ ਚਾਰਾਂ ਦਿਨਾਂ ਦੀ ਸੂਈ ਥੱਲੇ ਬੌਲੇ 'ਚ ਹੀ ਕੱਢੀ ਬਾਹਰ ਇਹਨੂੰ।
ਹਾਂ,
ਸੱਜਣੋ, ਝੋਟੀ ਦਾ ਰੰਗ ਰੂਪ ਸ਼ਾਹੀ ਸ਼ੂਈ ਤੇ ਮਗਰ ਇਹਦੇ ਵੀ ਕੱਟਾ, ਬੜੀ ਸੁੰਦਰ ਝੋਟੀ ਆ, ਵੇਖਿਓ। ਤੇ ਲੇਵੇ ਭਾਂਡੇ ਦੀ ਸਫਾਈ ਲੱਗੀ ਆ ਝੋਟੀ ਨੂੰ ਪੂਰੀ ਚੰਗੀ, ਤੇ ਚਵਾਈ ਵਾਲਾ ਥਣ, ਤੇ ਬਾਕੀ ਪਲੀ ਸੰਭੀ ਆ, ਇਹ ਵੀ ਨੋਟ ਕਰ ਲਿਓ, ਕੋਈ ਲੱਸੀ ਫਿੱਕੀ ਨਹੀਂ। ਕਮਾ ਲਓ।
ਕਮਲੀ ਕਮਲੀ।
ਵੇਖੋ ਸੱਜਣੋ, ਤੁਰਦੀ ਦਾ ਲੇਵਾ ਭਾਂਡਾ ਗੈਸ ਲਾ ਲਓ। ਤੇ ਆਹ ਵੇਖੋ, ਲਾਲੀ ਵਾਲਾ ਨਾ ਲੇਵਾ ਐਨ ਜਗੀ ਆ ਥੱਲਿਓਂ, ਤੇ ਤੇਰਾਂ ਦੁੱਧ ਆ। ਤੇ ਆਹ ਬੱਚਾ ਇਹਦਾ ਗਿੱਲਾ ਨਾੜੂਆ ਨਾਲ। ਤੇ ਇੱਥੋਂ ਹੁਣ ਤੁਸੀਂ ਇਹਦੇ ਲੇਵੇ ਭਾਂਡੇ ਦਾ ਆਕਾਰ ਚੈੱਕ ਕਰੋ, ਵੇਖੋ ਕਿੰਨੀ ਸੋਹਣੀ ਸਾਫ ਸੁਥਰੀ ਤੇ ਮੋਟਾ ਥਣ ਪਾਵਰ ਵਾਲਾ ਲੱਗਾ ਹੋਇਆ ਝੋਟੀ ਨੂੰ। ਤੇ ਸੂਆ ਦੂਜਾ। ਤੇ ਬਲਵਿੰਦਰ ਵੀਰੇ ਇਹਦਾ ਰੇਟ ਫਿਰ?
ਸੰਧੂ ਸਾਹਿਬ, ਮਾਲਕਾਂ ਨੇ ਤਾਂ ਇੱਕ ਪੈਂਤੀ ਮੰਗਿਆ ਸੀ, ਆਪਾਂ ਇੱਕ ਪੈਂਤੀ ਤੀਹ ਵੀ ਨਹੀਂ ਮੰਗਣਾ, ਇੱਕ ਵੀਹ ਵੀ ਨਹੀਂ ਗਾ ਮੰਗਣਾ, ਇੱਕ ਪੰਦਰਾਂ ਦਾ ਰੇਟ ਤੇ ਜੈਸ ਨੂੰ ਇੱਕ ਦਸ ਦੀ ਦੇ ਦਿੱਤੀ।
ਠੀਕ ਆ, ਹਾਂਜੀ। ਮੁੱਲ ਡਿਮਾਂਡ ਇਹਦੀ ਇੱਕ ਪੰਦਰਾਂ ਤੇ ਯੈਸ ਨੋ ਇੱਕ ਲੱਖ ਤੇ ਦਸ ਹਜ਼ਾਰ ਦੀ, ਤੇ ਦੁੱਧ ਤੇਰਾਂ ਜਿਹੜਾ ਮਰਜ਼ੀ ਆ ਜੇ,
ਦਸ ਹਜ਼ਾਰ। ਹਾਂ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੀਆਂ, ਗਰੰਟੀ ਵਾਲਾ, ਗਰੰਟੀ ਵਾਲਾ।
ਗਰੰਟੀ ਵਾਲਾ। ਤੇ ਫਿਰ ਪੰਦਰਾਂ ਦੁੱਧ ਤਾਂ ਦੇਊ ਖੁੱਲਾ, ਵੱਧ ਦੇ ਦੂ।
ਵੱਧ ਦਊਗੀ, ਵੱਧ ਵੱਧ ਦਊ ਝੋਟੀ ਦਾ ਕੁਆਲਿਟੀ ਬਹੁਤ ਦਿੱਤੀ ਲੱਗੀ।
ਕੁਆਲਿਟੀ ਬਹੁਤ ਆ ਹਨਾ ਕੱਟੀ 'ਚ, ਬਰੀਕੀ ਬਹੁਤ ਲੱਗੀ ਆ, ਬੜੀ ਸੁਥਰੀ ਝੋਟੀ ਆ ਸੱਜਣੋ।
ਹਾਂ,
ਘਰੇ ਖੜੀ ਵੀ ਸੋਹਣੀ ਲੱਗੂਗੀ, ਵੀ ਜਿਹੜਾ ਵੀ ਭੈਣ ਭਰਾ ਆ ਗਿਆ ਤੇ ਵੇਖੂਗਾ ਦੋ ਘੜੀਆਂ।
ਸੋਹਣੀ ਲੱਗੂ। ਹਾਂ ਹਾਂ,
ਤੇ ਇਹਦਾ ਕੀ ਲੇਖਾ ਜੋਖਾ?
ਇਹ ਵੀ ਸੂਈ ਚ ਪੰਜਾਂ ਚੌਂ ਦਿਨਾਂ ਦੀ ਪਹਿਲਣ ਸੂਈ ਆ।
ਅੱਛਾ, ਪਲੂਣ ਸੂਈ ਝੋਟੀ ਆ ਆਹ, ਇਹਦੇ ਕੱਟਾ ਹੀ ਇਹਦੇ ਵੀ।
ਹਾਂ, ਹਵਿਆ ਚੌਗੀ ਮੂੰਹ ਆ, ਇਹ ਵੀ ਕੱਟਾ ਹੀ ਆ।
ਠੀਕ ਆ।
ਹਾਂ,
ਇਹਨੂੰ ਲਿਆਇਓ ਕੱਢ ਕੇ ਬਾਹਰ। ਤੇ ਨੀਲੀ ਰਾਵੀ ਚ ਆ ਗਈ ਹੈ ਨਾ, ਸੂਆ ਪਹਿਲਾ, ਪੰਜਾਂ ਚਾਰਾਂ ਦਿਨਾਂ ਦੀ ਸੂਈ, ਬੱਚੇ ਬੁੱਚੇ ਤੇ ਸਹਿਮਤ।
ਨੀਲੀ ਜਾ ਪਹਿਲਾ ਬੱਚੇ ਦੇ ਸਹਿਮ
ਤੇ ਹੁਣ ਧਾਰਾਂ ਇਹਦੇ ਕੋਲੇ
ਧਾਰਾਂ ਇਹਦੇ ਕੋਲ ਦਸ ਕਿਲੋ।
ਦਸ ਕਿਲੋ ਇਹਦੇ ਕੋਲੇ ਜਿਹੜਾ ਦੁੱਧ ਹੈ ਇਸ ਵੇਲੇ ਮੰਨ ਲਵੇ ਅਗਲਾ, ਹਨਾ?
ਹਾਂ,
ਠੀਕ ਆ। ਤੇ ਚੋਣ ਚਾਨ ਦੀ ਇੱਕ ਨੰਬਰ,
ਦੋ ਚਾਰ
ਪਿੱਠ ਪੁੜੇ ਦੀ ਚੰਗੀ ਆ, ਹਨਾ? ਵੇਖੋ ਸੱਜਣੋ, ਤੁਰਦੀ ਝੋਟੀ ਦਾ ਲੇਵਾ ਭਾਂਡਾ, ਇਹ ਐ ਨੂੰ ਘੁਮਾਈ। ਹਾਂ, ਇਹ ਆ ਵੇਖੋ ਇੱਥੋਂ ਵੇਖਿਓ ਸੱਜਣੋ, ਕੱਦ ਕਾਠ ਵੀ ਚੰਗਾ ਤੇ ਮੇਰੇ ਹਿਸਾਬ ਨਾਲ ਦੰਦਾਂ ਚ ਹੋਊ, ਚੌਗੀ ਆ ਸੱਜਣੋ ਹਜੇ।
ਚੌਕੀ ਚੌਕੀ
ਵੇਖੋ ਹੈ ਨਾ ਕਿਆ ਬਾਤ। ਆ ਵੇਖੋ ਪਹਿਲਣ ਕੱਟੀ ਆ, ਮੂੰਹੋਂ ਚੌਗੀ ਮਗਰ ਕੱਟਾ, ਪੰਜਾਂ ਸੱਤਾਂ ਦਿਨਾਂ ਦੀ ਸੂਈ, ਥੱਲੇ ਦਸ ਕਿਲੋ ਦਾ ਦੁੱਧ ਓਏ ਸੱਜਣੋ, ਕਿਆ ਬਾਤ।
ਮਰੋਣੀਆਂ ਧਾਰਾਂ ਇਹਦੀਆਂ।
ਤੇ ਮਰਾਉਣੀਆਂ ਪਹਿਲਣ ਕਰਕੇ ਮਰਾ ਦੇ। ਤੇ ਕੀ ਇਹਦਾ ਹਿਸਾਬ ਕਿਤਾਬ ਰਹੂਗਾ?
ਸੰਦੀਪ, ਇਹ ਮੁਕਤ ਮੁੱਲ ਹੀ ਪਝੱਤਰ ਹੀ ਡਿਮਾਂਡ ਕਰਦੇ ਆ,
ਅੱਛਾ, ਇਹਦਾ ਮੁੱਲ ਕੀ ਕਰਦੇ ਆਪਾਂ?
ਬਹੱਤਰ ਦੀ ਦੇ ਦਈਏ। ਪਝੱਤਰ, ਹਾਂ, ਮੁਕਤੀ ਦੇਣ ਵਾਲੀ ਗੱਲ ਹੈ ਅੱਜ।
ਪਝੱਤਰ ਹਜ਼ਾਰ। ਅੱਛਾ, ਤੇ ਬਹੱਤਰ ਹਜ਼ਾਰ ਦੀ।
ਹਾਂ ਹਾਂ, ਸੰਗਰਾਂਦ ਵਾਲਾ ਦਿਨ ਕਰੀਏ ਬੋਣੀ ਬਟਾ ਤੇ ਬੱਚੇ ਨੂੰ ਦੁੱਧ ਦੇਵੇ ਵਿਚਾਰਾ ਹੈ।
ਨਹੀਂ ਠੀਕ ਆ, ਮਾੜਾ ਜਿਹਾ ਬੱਚਾ ਨੇੜੇ ਕਰਦੇ ਵੀ ਪਹਿਲਣ ਕਰਕੇ ਥੋੜਾ ਪਤਾ ਲੱਗ ਜੇ ਵੀ ਸਹਿਮਤ ਸੁਮਤ ਆ। ਬਹੱਤਰ ਹਜ਼ਾਰ ਦੀ।
ਬਹੱਤਰ ਹਜ਼ਾਰ
ਨਹੀਂ ਯਾਰ, ਹੁਣ ਤਾਂ ਜਮਾਂ ਹੀ ਹਨਾ ਸੱਜਣੋ, ਝੋਟੀ ਪੂਰੀ ਚੰਗੀ ਆ ਤੇ ਰੇਟ ਬਾਈ ਨੇ ਕਰਤਾ ਬਹੱਤਰ ਹਜ਼ਾਰ। ਲੈ ਆਹ ਥੋੜਾ ਜਿਹਾ ਮੈਂ ਬੱਚਾ ਤਾਂ ਛਡਾਤਾ ਵੀ ਜੱਜਮੈਂਟ ਜੀ ਆ ਜਾਂਦੀ ਆ ਪਸ਼ੂ ਦੀ ਵੀ, ਬੱਚੇ ਬੱਚੇ ਤੇ ਪਹਿਲਣ ਕੱਟੀ ਸਹਿਮਤ ਆ। ਤੇ ਬਾਕੀ ਬਲਵਿੰਦਰ ਵੀਰ ਨੇ ਦੱਸਤਾ ਵੀ ਓਕੇ ਰਿਪੋਰਟ ਆ, ਚੋਣ ਚਾਨ ਨੂੰ ਖਰੀ ਆ, ਪੋਲੀ ਆ ਹਨਾ ਚੋਣ ਨੂੰ ਵੀ।
ਫੋਨ ਚੋਣ ਤਾਂ ਦੀ ਮੈਨੂੰ ਹੀ ਲੱਗਾ
ਠੀਕ ਆ। ਤੇ ਬਹੱਤਰ ਹਜ਼ਾਰ।
ਬਹੱਤਰ ਹਜ਼ਾਰ
ਹੁਣ ਮੇਲਾ ਲੁੱਟਣ ਵਾਲੀ ਗੱਲ ਕਰ ਦਈਏ
ਮੇਲਾ ਲੁੱਟਣ ਵਾਲੀ ਲਓ ਕੁਲਦੀਪ।
ਕਿਤੋਂ ਕਿਸੇ ਦੇ। ਹਾਂ ਨਹੀਂ ਠੀਕ ਆ ਹਨਾ, ਕਿਸੇ ਦੇ ਘਰੋਂ ਵੀ ਨਹੀਂ ਮਿਲਣੀ ਇੰਨੇ ਦੀ, ਕੱਟੀ ਲੈਣ ਜਾਈਏ ਉਹ ਵੀ ਚਾਲੀ ਹਜ਼ਾਰ ਦੀ ਆ।
ਨਾ ਨਾ ਨਾ, ਚਾਲੀ ਹਜ਼ਾਰ ਦੀ।
ਨਹੀਂ ਠੀਕ ਆ। ਵੀ ਇਹ ਸਹਿਮਤ ਸੁਮਤ ਵਿਖਾਤੀ ਆਪਾਂ ਬੱਚੇ ਤੇ, ਬਾਕੀ ਤਾਂ ਅਗਲੇ ਨੇ ਚੋ ਲੈਣੀ ਆ।
ਹਾਂ।
ਤੇ ਲਓ ਵੀ ਸੱਜਣੋ, ਇਹ ਐਨੀਮਲ ਫੋਰ ਸੇਲ ਵਿਕਾਊ ਇਸ ਵੇਲੇ ਵਲਟੋਹੇ ਨਗਰ ਦੇ ਵਿੱਚ ਆ। ਝੋਟੀ ਦਾ ਕੋਈ ਵੀ ਓੜਾ ਬਾਨਾ ਨਹੀਂ ਕਰਮਾਂ ਵਾਲੀ ਦਾ, ਆ ਕੇ ਵੇਖੋਗੇ ਵੱਡੇ ਕੱਦ ਦੀ, ਵੱਡੀ ਵੇਲ ਤੇ ਬਹੁਤ ਹੀ ਸ਼ਾਨਦਾਰ ਝੋਟੀ ਆ। ਤੇ ਮੁੱਲ ਦੇ ਹਿਸਾਬ ਨਾਲ ਸੱਜਣੋ ਆ ਵੀ ਮੈਂ ਆਪਦੀ ਜਗ੍ਹਾ ਤੇ ਪੂਰੀ ਚੰਗੀ, ਤੇ ਗਊ ਦਾ ਵੀ ਲੇਖਾ ਜੋਖਾ ਜਿਹੜਾ ਉਹ ਤੁਹਾਡੇ ਸਾਹਮਣੇ ਕਰਤਾ ਆਪਾਂ, ਜਮਾਂ ਸ਼ੀਸ਼ਾ ਕੰਮ ਦੀ ਚੀਜ਼ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।